Welcome to JT Education. ਅੱਜ ਆਪਾਂ ਡਿਸਕਸ ਕਰਾਂਗੇ 1 ਜੁਲਾਈ ਤੋਂ ਲੈ ਕੇ 10 ਜੁਲਾਈ 2025 ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ MCQS। ਸੋ ਪਹਿਲਾ ਕੁਐਸਚਨ ਦੇਖਦੇ ਹਾਂ ਜੀ। ਪਹਿਲਾ ਕੁਐਸਚਨ ਕੀ ਹੈ? ਪਹਿਲਾ ਕੁਐਸਚਨ ਹੈ ਜੀ, Where was 17th BRICS summit held? 2025 the BRICS summit ਕਿੱਥੇ ਹੋਇਆ? ਇਹ ਹੋਇਆ ਜੀ ਬ੍ਰਾਜ਼ੀਲ ਦੇ Rio ਡੀ ਜਨੇਰੀਓ ਦੇ ਵਿੱਚ। Very important. 16 number ਵਾਲਾ ਹੋਇਆ ਸੀ ਰਸ਼ੀਆ ਦੇ ਕਾਜ਼ਾਨ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਮਿਨਿਸਟਰੀ ਹੈ ਜਿਨ੍ਹਾਂ ਨੇ 4S, that's football for schools, ਜਿਹੜਾ ਇਨੀਸ਼ੀਏਟਿਵ ਆ ਜਾਂ ਫੁੱਟਬਾਲ ਡਿਸਟ੍ਰੀਬਿਊਸ਼ਨ ਦਾ ਸਕੀਮ ਇਹਨੂੰ ਸ਼ੁਰੂ ਕੀਤਾ? It is started by Dharmendra Pradhan, ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ। ਸੋ ਨੈਕਸਟ ਕੁਐਸਚਨ ਹੈ ਜੀ ਕਿ ਕਿਸ ਤਰੀਕ ਨੂੰ ਡਾਕਟਰਸ ਡੇ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਜੀ 1 ਜੁਲਾਈ ਨੂੰ। ਇਸ ਦਿਨ ਕੀ ਹੁੰਦਾ? ਇਸ ਦਿਨ ਡਾਕਟਰ ਬਿਧਨ ਰਾਏ ਦਾ ਬਰਥਡੇ ਹੁੰਦਾ। ਡਾਕਟਰ ਬਿਧਨ ਰਾਏ ਕੌਣ ਸੀਗੇ ਜੀ? He was from West Bengal ਤੇ ਇਹ ਇੱਥੋਂ ਦੇ ਸੀਐਮ ਵੀ ਰਹਿ ਚੁੱਕੇ ਆ। ਇਹਨਾਂ ਦੀ ਬਰਥ ਐਨੀਵਰਸਰੀ ਤੇ ਡੈਥ ਐਨੀਵਰਸਰੀ ਸੇਮ ਡੇਟ ਦੀ ਹੁੰਦੀ ਆ, ਤਾਂ ਉਸ ਯਾਦ ਚ ਆਪਾਂ ਮਨਾਉਂਦੇ ਆ ਨੈਸ਼ਨਲ ਡਾਕਟਰਸ ਡੇ। ਇਸ ਦਿਨ ਆਪਾਂ ਐਸਬੀਆਈ ਡੇ ਵੀ ਮਨਾਉਂਦੇ ਆ, ਇਸ ਦਿਨ ਆਪਾਂ ਜੀਐਸਟੀ ਡੇ ਵੀ ਮਨਾਉਂਦੇ ਆ। ਨੈਕਸਟ ਕੁਐਸਚਨ ਹੈ ਜੀ, ਇੰਡੀਆ ਤੇ ਆਸੀਆਨ ਦੇ ਵਿਚਕਾਰ ਜਿਹੜਾ ਕਰੂਜ਼ ਡਾਇਲੌਗ ਹੋਇਆ, ਇਹ ਕਿੱਥੇ ਹੋਇਆ? It held in Chennai. Option D is the right answer. ਇਹ ਹੋਇਆ ਜੀ 30 ਜੂਨ ਤੋਂ ਲੈ ਕੇ 1 ਜੁਲਾਈ ਤੱਕ। ਨੈਕਸਟ ਕੁਐਸਚਨ ਦੇਖੋ ਜੀ, ਆਈਐਨਐਸ ਤਾਮਲ ਇੱਕ ਸਾਡਾ ਇੰਡੀਅਨ ਨੇਵੀ ਦਾ ਸ਼ਿਪ ਹੈ, ਇਹ ਕਮਿਸ਼ਨ ਕੀਤਾ ਗਿਆ, ਤਾਂ ਪੁੱਛਿਆ ਗਿਆ ਇਹਨੂੰ ਕਿਹੜੇ ਕੰਟਰੀ ਦੀ ਹੈਲਪ ਨਾਲ ਬਣਾਇਆ ਗਿਆ? It is built with the help of Russia. Next question ਹੈ ਜੀ, National Institute of Public Cooperation and Child Development, ਇਹਨਾਂ ਦਾ ਨਾਮ ਚੇਂਜ ਕੀਤਾ ਗਿਆ। ਇਹਨਾਂ ਦਾ ਨਵਾਂ ਨਾਮ ਕੀ ਰੱਖਿਆ ਗਿਆ? ਇਹਨਾਂ ਦਾ ਨਵਾਂ ਨਾਮ ਹੈ ਜੀ ਸਵਿਤਰੀ ਬਾਈ ਫੂਲੇ, ਕਿਉਂਕਿ ਸਵਿਤਰੀ ਬਾਈ ਫੂਲੇ ਦੇ ਨਾਮ ਤੇ ਰੱਖਿਆ ਗਿਆ। He was an educator ਤੇ ਉਹਨਾਂ ਨੇ 1848 ਦੇ ਵਿੱਚ ਪਹਿਲਾ ਗਰਲਸ ਸਕੂਲ ਬਣਾਇਆ ਸੀ। ਕਿੱਥੇ ਬਣਾਇਆ ਸੀ? ਪੂਨਾ ਦੇ ਵਿੱਚ, ਪੂਨਾ। ਨੈਕਸਟ ਕੁਐਸਚਨ ਹੈ ਜੀ, Who has been appointed as the principal advisor? ਕਿਹਦਾ ਬਣਾਇਆ ਗਿਆ ਜੀ ਇੰਡੀਅਨ ਐਨਰਜੀ ਸਟੇਕ ਇਨੀਸ਼ੀਏਟਿਵ ਦਾ? ਇਹ ਬਣਾਇਆ ਗਿਆ ਜੀ ਨੰਦਨ ਨਲੇਕਨੀ ਨੂੰ। Option C is the right answer. Next question ਹੈ ਜੀ, ਨੈਸ਼ਨਲ ਰੂਰਲ ਸੈਨੀਟੇਸ਼ਨ ਵਰਕਸ਼ਾਪ, DDWS, ਇਹਦੀ ਫੁੱਲ ਫਾਰਮ ਹੈ ਜੀ Department of Drinking Water and Sanitation। ਇਹਨਾਂ ਦੀ ਮੀਟਿੰਗ ਹੋਈ ਆ ਤੇ ਜਲ ਸ਼ਕਤੀ ਦੀ ਕਿਹਦੇ ਦੁਆਰਾ, ਕਿਹੜੀ ਆਰਗੇਨਾਈਜੇਸ਼ਨ ਦੁਆਰਾ ਕੰਡਕਟ ਕੀਤੀ ਗਈ ਆ? ਇਹ ਕੀਤੀ ਗਈ ਹੈ ਯੂਨੀਸੈਫ ਇੰਡੀਆ ਦੁਆਰਾ। Very important. Next question ਦੇਖੋ ਜੀ, Pension Fund Regulatory Development Authority ਦੇ ਨਵੇਂ ਚੇਅਰਪਰਸਨ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈ ਜੀ ਸਿਵਾ ਸੁਬਰਮਨਿਅਮ ਰਮਨ। Option C is the right answer. ਇਹ ਬਾਡੀ NPS, national pension scheme ਨੂੰ ਰੈਗੂਲੇਟ ਕਰਦੀ ਹੈ। ਅਗਲਾ ਕੁਐਸਚਨ ਹੈ ਜੀ, ਇੰਡੀਅਨ ਮੈਂਗੋ ਮਨੀਆ 2025, ਜਿਹੜਾ ਕਿ ਅਬੂ ਧਾਬੀ ਦੇ ਵਿੱਚ ਆਪਾਂ ਮੈਂਗੋ ਐਕਸਪੋਰਟ ਕਰਦੇ ਹਾਂ, ਇਹ ਕਿਹੜੀ ਆਰਗੇਨਾਈਜੇਸ਼ਨ ਦੁਆਰਾ ਇਹਨੂੰ ਬੂਸਟ ਕੀਤਾ ਗਿਆ? ਤੇ ਇਹਦਾ ਨਾਮ ਹੈ ਜੀ ਅਪੇਡਾ। ਅਪੇਡਾ ਦੀ ਫੁੱਲ ਫਾਰਮ ਹੈ ਜੀ the Agriculture and Processed Food Export Development Authority of India. Next question ਹੈ ਜੀ 11th number ਵਾਲਾ, ਅਰਬਨ ਲੋਕਲ ਬਾਡੀ ਦੀ ਇੱਕ ਕਾਨਫਰੰਸ ਹੋਈ ਆ ਮਾਨੇਸਰ ਗੁਰੂਗ੍ਰਾਮ ਦੇ ਵਿੱਚ, ਇਹਦੀ ਪ੍ਰਧਾਨਗੀ ਕਿਹਦੇ ਦੁਆਰਾ ਕੀਤੀ ਗਈ ਆ? It is by option D, speaker ਨੇ ਸਾਡੇ ਓਮ ਬਿਰਲਾ ਲੋਕ ਸਭਾ ਦੇ, ਇਹਨਾਂ ਦੁਆਰਾ ਕੀਤੀ ਗਈ ਆ। ਨੈਕਸਟ ਕੁਐਸਚਨ ਹੈ ਜੀ, ਇੰਡੀਆ ਦੀ ਪਹਿਲੇ ਯੂਪੀਆਈ ਪਾਵਰਡ ਫਿਜ਼ੀਕਲ ਬੈਂਕ ਹੈ ਜਿਹੜੀ ਕਿ ਬਿਲਕੁਲ ਯੂਪੀਆਈ ਦੇ ਆਪਰੇਟ ਕੀਤੀ ਜਾਏਗੀ, ਕਿਹੜੀ ਫਿਨਟੈਕ ਫਰਮ ਦੁਆਰਾ ਓਪਨ ਕੀਤੀ ਗਈ ਆ? ਤੇ ਇਹਦਾ ਨਾਮ ਹੈ ਜੀ ਸਲਾਈਸ। ਇਹ ਕੀਤੀ ਗਈ ਆ, it is in the Bengaluru. Bengaluru ਦੇ ਵਿੱਚ ਕਿੱਥੇ ਆ ਜੀ ਇਹ? ਕੋਰਾ ਇਹ ਪੈਂਦਾ ਬੈਂਗਲੁਰੂ ਦੇ ਵਿੱਚ। ਨੈਕਸਟ ਕੁਐਸਚਨ ਦੇਖੋ ਜੀ, ਕੀ ਆਬਜੈਕਟਿਵ ਕੀ ਆ ਨੈਸ਼ਨਲ ਸਪੋਰਟਸ ਪਾਲਿਸੀ ਦਾ, ਜਿਹੜੀ ਕਿ ਪਹਿਲੀ ਵਾਰੀ 2001 ਦੇ ਵਿੱਚ ਆਈ ਸੀ, ਹੁਣ 2025 ਰਿਵਾਈਜ਼ ਕੀਤਾ ਗਿਆ? ਇਹਦਾ ਮੇਨ ਪਰਪਸ ਹੈ ਕਿ ਜਿਹੜੇ ਸਾਡੇ ਪਲੇਅਰ ਨੇ, ਉਹਨਾਂ ਨੂੰ 2036 ਦੀ ਓਲੰਪਿਕ ਗੇਮਸ ਲਈ ਰੈਡੀ ਕਰਨਾ, ਕਿਉਂਕਿ ਭਾਰਤ ਕਲੇਮ ਕਰਦਾ ਕਿ 2036 ਦੇ ਵਿੱਚ ਜਿਹੜੇ ਓਲੰਪਿਕ ਹੋਣਗੇ, ਉਹ ਅਸੀਂ ਹੋਸਟ ਕਰਾਂਗੇ। ਨੈਕਸਟ ਕੁਐਸਚਨ ਹੈ ਜੀ 14th, Bharat study ਕਿਹਦੇ ਦੁਆਰਾ ਲਾਂਚ ਕੀਤੀ ਗਈ ਆ, ਜਿਹੜੀ ਕਹਿੰਦੀ ਆ ਸਪੈਸੀਫਿਕ ਬਾਇਓਮਾਰਕਰਸ ਨੇ ਜਿਹੜੇ ਹੈਲਦੀ ਏਜਿੰਗ ਦੀ ਗੱਲ ਕਰਦੇ ਆ? ਬਾਇਓਮਾਰਕਰ ਦਾ ਮਤਲਬ ਕੀ ਹੈ ਕਿ ਉਹ ਰੀਜ਼ਨ ਜਿਹੜੇ ਹੈਲਦੀ ਏਜਿੰਗ ਨੂੰ ਪ੍ਰਮੋਟ ਕਰਦੇ ਆ। ਏਜਿੰਗ ਦਾ ਮਤਲਬ ਹੈ ਕਿ ਬੁਢਾਪਾ ਆਉਣ ਦੇ ਨਾਲ ਕਾਫੀ ਸਾਰੀਆਂ ਇੰਪਲੀਕੇਸ਼ਨਸ, ਬਿਮਾਰੀਆਂ ਆਉਂਦੀਆਂ ਨੇ, ਬਟ ਹੈਲਦੀ ਏਜਿੰਗ ਉਹ ਹੁੰਦੀ ਹੈ ਕਿ ਜਦੋਂ ਬੰਦਾ ਹੈਲਦੀ ਰਹੇ। ਤਾਂ ਜਿਹੜੀ ਇਹ ਸਟੱਡੀ ਕੰਡਕਟ ਕੀਤੀ ਗਈ ਆ ਬਾਇਓਮਾਰਕਰਸ ਦੇ ਉੱਪਰ, ਇਹ ਕੀਤੀ ਗਈ ਹੈ ਇੰਡੀਅਨ ਇੰਸਟੀਚਿਊਟ ਆਫ ਸਾਇੰਸ ਬੈਂਗਲੁਰੂ ਦੁਆਰਾ। Option D is the right answer. Next question ਹੈ ਜੀ, as per the National Sports Policy 2025 ਕਿਹੜੀਆਂ ਟ੍ਰੈਡੀਸ਼ਨਲ ਸਪੋਰਟਸ ਨੇ ਇਹਨਾਂ ਨੂੰ ਰਿਵਾਈਵ ਕੀਤਾ ਗਿਆ? ਤਾਂ ਇਹ ਕੀਤਾ ਗਿਆ ਜੀ ਖੋ ਖੋ ਨੂੰ। Option C is the right answer. ਅੱਗੇ ਹੈਗਾ ਜੀ ਗ੍ਰੈਂਡ ਇਥੋਪੀਅਨ ਰੈਨੇਸਾ ਡੈਮ, ਇੱਕ ਡੈਮ ਆ, ਇਹ ਪੁੱਛਿਆ ਗਿਆ ਰੀਸੈਂਟਲੀ ਕਿਹੜੀ ਨਦੀ ਦੇ ਵਿੱਚ ਬਣਿਆ, ਕਿਹੜੀ ਨਦੀ ਦੇ ਉੱਪਰ ਬਣਿਆ? ਇਹ ਬਣਿਆ ਜੀ ਬਲੂ ਨਾਈਲ ਰਿਵਰ, ਜਿਹੜੀ ਕਿ ਟ੍ਰਿਬਿਊਟਰੀ ਆ ਨਾਈਲ ਰਿਵਰ ਦੀ। ਨਾਈਲ ਰਿਵਰ ਕੀ ਆ? ਦੁਨੀਆ ਦੀ ਸਭ ਤੋਂ ਲੰਬੀ ਰਿਵਰ ਹੈ, ਜਿਹਦੀ ਲੈਂਥ ਹੈਗੀ ਆ ਅਪਰੋਕਸੀਮੇਟਲੀ 6650 ਕਿਲੋਮੀਟਰ। ਨੈਕਸਟ ਕੁਐਸਚਨ ਹੈ ਜੀ, ਅਪਾਚੀ ਹੈਲੀਕਾਪਟਰ ਦੀ ਗੱਲ ਕਰ ਰਹੇ ਨੇ। ਅਪਾਚੀ AH-64E attack helicopter ਨੇ, ਇਹ ਕਿਹੜੇ ਕੰਟਰੀ ਦੁਆਰਾ ਬਣਾਏ ਜਾਂਦੇ ਆ? ਇਹ ਬਣਾਏ ਜਾਂਦੇ ਆ ਜੀ ਅਮਰੀਕਾ ਦੁਆਰਾ, ਯੂਨਾਈਟਿਡ ਸਟੇਟਸ ਦੁਆਰਾ। ਤੇ 22 ਜੁਲਾਈ ਨੂੰ ਇਹਨਾਂ ਦਾ ਜਿਹੜਾ ਪਹਿਲਾ ਕਨਸਾਈਨਮੈਂਟ ਆ, ਉਹ ਇੰਡੀਆ ਦੇ ਵਿੱਚ ਡਿਲੀਵਰ ਹੋਇਆ। ਇਹਨਾਂ ਨੂੰ ਕਿੱਥੇ ਤਾਇਨਾਤ ਕੀਤਾ ਗਿਆ? ਜੋਧਪੁਰ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਨੇਮ ਕੀ ਹੈ ਰੀਸੈਂਟਲੀ ਲਾਂਚ ਪੋਰਟਲ ਦਾ, ਜਿਹੜਾ ਕਿ ਓਪਨ ਐਕਸੈਸ ਪ੍ਰੋਵਾਈਡ ਕਰਦਾ ਸਟੇਟ ਲੈਵਲ ਡੇਟਾ ਨੂੰ ਸਟੂਡੈਂਟਸ ਵਾਸਤੇ? ਇਹਦਾ ਨਾਮ ਹੈ ਜੀ ਪਾਰਖ ਰਾਸ਼ਟਰੀ ਸਰਵੇਖਣ। ਨੈਕਸਟ ਕੁਐਸਚਨ ਹੈ ਜੀ, ਸਕਸ਼ਮ 3000 ਹਾਈ ਕਪੈਸਿਟੀ ਰਾਊਟਰ, ਇਹ ਕਿਸ ਸੰਸਥਾ ਦੁਆਰਾ ਵਿਕਸਿਤ ਕੀਤਾ ਗਿਆ? ਇਹ ਕੀਤਾ ਗਿਆ ਜੀ ਸੀ ਡਾਟ ਦੁਆਰਾ, that is Center for the Development of Telematics। ਇਹ ਕਿੱਥੇ ਯੂਜ਼ ਕੀਤਾ ਜਾਏਗਾ? ਡੇਟਾ ਸੈਂਟਰਸ ਦੇ ਵਿੱਚ ਕੀਤਾ ਜਾਏਗਾ। ਨੈਟਵਰਕ ਡਿਵਾਈਸ ਹੈ ਇੱਕ ਤਰ੍ਹਾਂ ਦਾ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਸਟੇਟ ਗਵਰਨਮੈਂਟ ਹੈ ਜਿਨ੍ਹਾਂ ਨੇ ਮੁੱਖ ਮੰਤਰੀ ਬ੍ਰਿੰਦਾਵਨ ਗ੍ਰਾਮ ਯੋਜਨਾ ਲਾਂਚ ਕੀਤੀ ਗਈ ਆ ਪੇਂਡੂ ਖੇਤਰ ਦੇ ਡਿਵੈਲਪਮੈਂਟ ਵਾਸਤੇ? It is by Madhya Pradesh. Option C is the right answer. National Overseas Scholarship Scheme, ਇਹਨੂੰ ਕੌਣ ਸੰਚਾਲਿਤ ਕਰਦਾ ਹੈ? ਇਹ ਕੀਤੀ ਜਾਂਦੀ ਹੈ Ministry of Social Justice and Empowerment ਦੁਆਰਾ। ਇਹਨਾਂ ਦੇ ਮਿਨਿਸਟਰ ਹੈਗੇ ਨੇ doctor Virendra Kumar, Virendra Kumar. Next question, extended range anti submarine rocket, ਇੱਕ ਕਾਈਂਡ ਆਫ ਸਬਮਰੀਨ ਨੂੰ ਖਤਮ ਕਰਨ ਵਾਲਾ ਰਾਕੇਟ ਹੈ, ਇਹਨੂੰ ਡਿਵੈਲਪ ਕਿਹਦੇ ਦੁਆਰਾ ਕੀਤਾ ਗਿਆ? It is developed by none other than DRDO, that is Defence Research and Development Organisation. Next question, ਮੁੱਖ ਮੰਤਰੀ ਸਿਹਤ ਯੋਜਨਾ 2025 ਦੇ ਵਿੱਚ, July 2025 ਦੇ ਵਿੱਚ ਕਿਹਦੇ ਦੁਆਰਾ ਸ਼ੁਰੂ ਕੀਤੀ ਗਈ ਹੈ? It is started by Punjab, is a kind of health insurance.
ਨੈਕਸਟ ਕੁਐਸਚਨ ਆ, Which district in Kerala won the Fisheries Department Excellence Award? ਇਹ ਕੀਤਾ ਗਿਆ ਜੀ ਕਾਸਰਾਗੋਡ ਜਾਂ ਕਸਾਰਾਗੋਡ। Option C is the right answer. Next question ਹੈ ਜੀ, ਨਿਜ਼ਾਮਾਬਾਦ ਵਿੱਚ ਹਲਦੀ ਬੋਰਡ ਦੇ ਹੈੱਡਕੁਆਟਰ ਦਾ ਉਦਘਾਟਨ ਕਿਹਦੇ ਦੁਆਰਾ ਕੀਤਾ ਗਿਆ? It is by Amit Shah. Option B is the right answer. Next question ਹੈ ਜੀ, India become dash largest user of biofuel. Bharat ਚੌਥੇ ਨੰਬਰ ਤੇ ਸਭ ਤੋਂ ਵੱਡਾ ਬਾਇਓਫਿਊਲ ਯੂਜ਼ਰ ਬਣਿਆ। Which international tech company shut its Pakistan office? ਕਿਹੜੀ ਸੰਸਥਾ ਨੇ ਆਪਣਾ ਪਾਕਿਸਤਾਨ ਵਿੱਚ ਆਫਿਸ ਬੰਦ ਕੀਤਾ? It is by Microsoft. Next question ਹੈ ਜੀ, ਕਿਹੜਾ ਕੰਟਰੀ ਹੈ ਜਿਨ੍ਹਾਂ ਨੇ 2025 ਦਾ ਗੋਲਡ ਕੱਪ ਫੁੱਟਬਾਲ ਟੂਰਨਾਮੈਂਟ ਜਿੱਤਿਆ? It is by Mexico. ਇਹਨਾਂ ਨੇ ਹਰਾਇਆ ਯੂਐਸ ਨੂੰ, ਯੂਐਸ ਨੂੰ ਹਰਾਇਆ। ਕਿਸ ਡੇਟ ਨੂੰ ਨੈਸ਼ਨਲ ਸਟੈਟਿਸਟਿਕਸ ਡੇ ਮਨਾਇਆ ਜਾਂਦਾ? That is ਅੰਕੜਾ ਦਿਵਸ ਮਨਾਇਆ ਜਾਂਦਾ। It is on 29th of June. ਇਸ ਦਿਨ ਪੀਸੀ ਮਹਾਲਨੋਬਿਸ ਦਾ ਜਨਮ ਦਿਨ ਹੁੰਦਾ, ਉਹਨਾਂ ਦੇ ਨਾਮ ਤੇ ਮਨਾਇਆ ਜਾਂਦਾ। ਕਾਂਟਾ ਲਗਾ ਵਾਲੀ ਜਿਹੜੀ ਐਕਟਰੈਸ ਸੀ, ਉਹਨਾਂ ਦੀ ਰੀਸੈਂਟਲੀ ਮੌਤ ਹੋ ਚੁੱਕੀ ਹੈ। ਉਹਨਾਂ ਦਾ ਨਾਮ ਕੀ ਹੈ? ਉਹਨਾਂ ਦਾ ਨਾਮ ਹੈ ਸ਼ਫਾਲੀ ਜਰੀਵਾਲਾ। Option D is the right answer. Next question ਹੈ ਜੀ, ਲੌਂਗੈਸਟ ਓਵਰਪਾਸ ਕੋਰੀਡੋਰ ਕਿੱਥੇ ਬਣਿਆ? ਇਹ ਕੀ ਹੁੰਦਾ ਕਿ ਜਦੋਂ ਆਪਾਂ ਦੇਖਦੇ ਹਾਂ ਜੰਗਲ ਵਾਲਾ ਰਸਤਾ ਕੋਈ, ਉਹਦੇ ਵਿੱਚੋਂ ਕੋਈ ਸੜਕ ਲੰਘਦੀ ਆ, ਤਾਂ ਐਨੀਮਲ ਨੇ ਇਹਨੂੰ ਕ੍ਰਾਸ ਕਰਨਾ ਹੁੰਦਾ, ਉਹਨਾਂ ਨੂੰ ਦਿੱਕਤ ਆਉਂਦੀ ਆ, ਤਾਂ ਕੀ ਕੀਤਾ ਜਾਂਦਾ? ਸੜਕ ਦੇ ਉੱਪਰ ਇੱਕ ਓਵਰ ਬ੍ਰਿਜ ਬਣਾ ਦਿੱਤਾ ਜਾਂਦਾ, ਉਹਦੇ ਉੱਪਰ ਪਲਾਂਟਸ, ਟਰੀਜ਼ ਵਗੈਰਾ ਲਗਾ ਦਿੰਦੇ ਨੇ ਤੇ ਈਜ਼ੀਲੀ ਐਨੀਮਲ ਕ੍ਰਾਸ ਕਰਕੇ ਦੂਸਰੇ ਸਾਈਡ ਜਾ ਸਕਦੇ ਆ। ਸੋ ਇਹ ਬਣਿਆ ਜੀ ਦਿੱਲੀ ਮੁੰਬਈ ਐਕਸਪ੍ਰੈਸ ਵੇ ਦੇ ਉੱਪਰ, ਜਿਹੜਾ ਕਿ ਰਣਥੰਬੋਰ ਨੈਸ਼ਨਲ ਪਾਰਕ ਕਿੱਥੇ ਪੈਂਦਾ ਜੀ? ਇਹ ਰਾਜਸਥਾਨ, ਇੱਥੇ ਬਣਾਇਆ ਗਿਆ। ਨੈਕਸਟ ਕੁਐਸਚਨ ਹੈ ਜੀ, ਮੇਨ ਆਬਜੈਕਟਿਵ ਕੀ ਆ ਆਦਿ ਕਰਮਯੋਗੀ ਪ੍ਰੋਗਰਾਮ ਦਾ? ਇਹਦਾ ਮੇਨ ਆਬਜੈਕਟਿਵ ਆ ਜਿਹੜੇ ਟ੍ਰਾਈਬਲ ਸਕੀਮਾਂ ਨੂੰ ਐਗਜ਼ੀਕਿਊਸ਼ਨ ਕਰਨ ਦੇ ਲਈ ਆਪਾਂ ਨੇ ਅਫਸਰ ਨੇ ਜਿਹੜੇ ਆਪਣੇ, ਉਹਨਾਂ ਨੂੰ ਟ੍ਰੇਨ ਕਰਨਾ, ਤਾਂ ਕਿ ਜਿਹੜੇ ਟ੍ਰਾਈਬਲ ਲੋਕ ਨੇ ਉਹਨਾਂ ਨੂੰ ਸਾਰੀਆਂ ਸਕੀਮਾਂ ਦਾ ਪ੍ਰੋਪਰ ਲਾਹਾ ਮਿਲ ਸਕੇ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਸ਼ਹਿਰ ਆ ਜਿਹੜਾ ਹੋਸਟ ਕਰੇਗਾ ਗਲੋਬਲ ਪੋਟੈਟੋ ਰਿਸਰਚ ਹੱਬ? ਇਹ ਕਰੇਗਾ ਜੀ ਆਗਰਾ, and Agra was founded by Sikandar Lodi. Who become the first women fighter pilot in the Indian Navy? Very important. Bharatiya navy ਵਿੱਚ ਪਹਿਲੀ ਫੀਮੇਲ ਫਾਈਟਰ ਪਾਇਲਟ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈ ਜੀ ਆਸਥਾ ਪੁਨੀਆ। ਨੈਕਸਟ ਕੁਐਸਚਨ ਹੈ, ਕਿਹੜੀ ਡਿਜੀਟਲ ਪੇਮੈਂਟ ਸਿਸਟਮ ਆ ਜਿਹੜੀ ਔਨ ਟਰੈਕ ਜਿਸ ਸਰਪਾਸ ਕੀਤਾ ਵੀਜ਼ਾ ਨੂੰ? ਤਾਂ ਯੂਪੀਆਈ ਦੁਆਰਾ। ਯੂਪੀਆਈ ਦੀਆਂ ਡੇਲੀ ਦੀਆਂ ਟ੍ਰਾਂਜੈਕਸ਼ਨ ਵੀਜ਼ਾ ਤੋਂ ਉੱਪਰ ਚਲੀਆਂ ਗਈਆਂ ਨੇ। ਵੀਜ਼ਾ ਕੀ ਹੈ? ਕਾਈਂਡ ਆਫ ਪੇਮੈਂਟ ਗੇਟਵੇ ਆ ਜਿਹੜਾ ਅਸੀਂ ਬੈਂਕਿੰਗ ਚੈਨਲ ਦੇ ਵਿੱਚ ਯੂਜ਼ ਕਰਦੇ ਹਾਂ। ਨੈਕਸਟ ਹੈਗਾ ਜੀ, ਸਰਕੂਲੇਸ਼ਨ ਕੀ ਆ ਆਰਬੀਆਈ ਦੇ ਈ ਰੁਪੀ ਦਾ 2000 ਮਾਰਚ 2025 ਤੱਕ? ਤਾਂ ਇਹ ਹੈਗਾ ਜੀ 1000 ਰੁਪਏ। ਇੱਕ ਕਾਈਂਡ ਆਫ ਡਿਜੀਟਲ ਕਰੰਸੀ ਆ ਜਿਹੜੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਦੁਆਰਾ ਲਾਂਚ ਕੀਤੀ ਗਈ ਆ। ਨੈਕਸਟ ਕੁਐਸਚਨ ਆ ਜੀ, ਕਾਫੀ ਐਕਸਪੋਰਟ ਭਾਰਤ ਦਾ ਕਿੰਨਾ ਵਧ ਗਿਆ ਪਿਛਲੇ 10 ਸਾਲਾਂ ਦੇ ਵਿੱਚ? ਤਾਂ ਇਹ ਵਧ ਗਿਆ ਲਗਭਗ 125%। ਨੈਕਸਟ ਕੁਐਸਚਨ ਹੈ ਜੀ, ਯੂਜ਼ੈਡ ਚੈਸ ਕੱਪ ਜਿੱਤਣ ਵਾਲਾ ਭਾਰਤ ਦਾ ਟੌਪ ਰੈਂਕਡ ਚੈਸ ਪਲੇਅਰ ਕੌਣ ਬਣਿਆ? ਇਹਨਾਂ ਦਾ ਨਾਮ ਹੈ ਜੀ ਆਪਸ਼ਨ ਡੀ, ਆਰ ਪ੍ਰਗਨਾਨੰਦਾ।
ਕਿਹੜਾ ਦੇਸ਼ ਆ ਜਿਹਨੇ ਫੇਸ ਕੀਤਾ ਬੈਨ ਜੂਟ ਦੇ ਉੱਪਰ ਲੈਂਡ ਰਸਤੇ ਰਾਹੀਂ? ਮਤਲਬ ਭਾਰਤ ਨੇ ਕਿਹੜੇ ਦੇਸ਼ ਦੇ ਉੱਪਰ ਬੈਨ ਲਗਾਇਆ ਜੂਟ ਦੇ ਉੱਪਰ ਕਿ ਉਹ ਜੂਟ ਸਾਡੇ ਦੇਸ਼ 'ਚ ਐਕਸਪੋਰਟ ਨਹੀਂ ਕਰ ਪਾਏਗਾ? It is on Bangladesh by India. ਕਾਰਨ ਕੀ ਹੈ ਇਹਦਾ? ਕਾਰਨ ਇਹ ਹੈ ਕਿ ਜਿਹੜਾ ਭਾਰਤ ਦੀ ਡੋਮੈਸਟਿਕ ਮਾਰਕੀਟ ਆ, ਉਹਦੇ ਉੱਪਰ ਇੰਪੋਰਟ ਦਾ ਮਾੜਾ ਅਸਰ ਪੈਂਦਾ, ਉਹਨੂੰ ਰੋਕਣ ਵਾਸਤੇ। ਕਿਹੜਾ ਸ਼ਹਿਰ ਆ ਜਿਹੜਾ ਇੰਡੀਆ ਦਾ ਪਹਿਲਾ QR based digital address house system launch ਕਰੇਗਾ? ਇਹ ਬਾਈ ਇੰਦੌਰ। ਇੰਦੌਰ ਦੇ ਵਿੱਚ ਇੱਕ ਆਪਣੇ ਕੋਲ ਹੈਗਾ ਜੀ ਵਾਰਡ 82 ਸੁਦਾਮਾ ਨਗਰ, ਇੱਥੇ ਕੀਤਾ ਜਾਏਗਾ ਪਹਿਲੀ ਵਾਰੀ, ਸੁਦਾਮਾ ਨਗਰ। ਠੀਕ ਹੈ ਜੀ। ਨੈਕਸਟ ਦੇਖੋ, What is the name of the second Project 17A stealth frigate commissioned by Indian Navy? Stealth ਦਾ ਮਤਲਬ ਹੁੰਦਾ ਕਿ ਜਿਹੜਾ ਰਡਾਰ 'ਚ ਨਹੀਂ ਆਉਂਦਾ, ਫ੍ਰਿਗੇਟ ਦਾ ਮਤਲਬ ਲੜਾਕੂ ਜਹਾਜ਼। ਤਾਂ ਇਹਦਾ ਨਾਮ ਹੈ ਜੀ ਆਈਐਨਐਸ ਉਦੈਗਿਰੀ। ਇਹ ਸੈਕੰਡ ਵਾਲਾ, ਪਹਿਲਾ ਕਿਹੜਾ ਸੀ? ਆਈਐਨਐਸ ਦੁਨਾਗਿਰੀ। ਤਾਂ ਇਹਦਾ ਆਨਸਰ ਆਏਗਾ ਆਪਸ਼ਨ ਸੀ। ਨੈਕਸਟ ਕੁਐਸਚਨ ਹੈ ਜੀ, Which Indian state become the first use Face ID for ration distribution? Important ਹੈ ਜੀ, ਪਹਿਲਾ ਸਟੇਟ ਬਣਿਆ ਹਿਮਾਚਲ ਪ੍ਰਦੇਸ਼ ਜਿਹੜਾ ਫੇਸ ਨੂੰ ਡਿਟੈਕਟ ਕਰਨ ਤੋਂ ਬਾਅਦ, ਆਇਡੈਂਟੀਫਾਈ ਕਰਨ ਤੋਂ ਬਾਅਦ ਰਾਸ਼ਨ ਪ੍ਰੋਵਾਈਡ ਕਰੇਗਾ, ਤਾਂ ਕਿ ਜਿਹੜਾ ਫੇਕ ਜਾਂ ਰਾਸ਼ਨ ਦੇ ਵਿੱਚ ਘਪਲੇਬਾਜ਼ੀ ਹੁੰਦੀ ਹੈ, ਉਹਨੂੰ ਰੋਕਿਆ ਜਾ ਸਕੇ। ਸੂਰੀਨਮ ਦੇ ਪਹਿਲੇ ਫੀਮੇਲ ਪ੍ਰੈਜ਼ੀਡੈਂਟ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈ ਜੈਨੀਫਰ ਗੀਅਰਲਿੰਗਸ ਸਾਈਮਨਸ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਸਕੂਲ ਆ ਜਿਨ੍ਹਾਂ ਨੇ ਟੌਪ ਪ੍ਰਾਈਜ਼ ਜਿੱਤਿਆ ਨਾਸਾ ਦੇ NS Space Settlement Design Contest ਦੇ ਵਿੱਚ? SRN Mehta CBSE school. Next question ਹੈ ਜੀ, ਬ੍ਰਿਕਸ ਦਾ 2025 ਦਾ ਜਿਹੜਾ ਸਮਿਟ ਹੈ, ਉਹ ਕਿੱਥੇ ਹੋਇਆ? ਇਹ ਆਪਾਂ ਪੜ੍ਹ ਚੁੱਕੇ ਹਾਂ, ਇਹ ਹੋਇਆ Rio ਡੀ ਜਨੇਰੀਓ ਦੇ ਵਿੱਚ, ਬ੍ਰਾਜ਼ੀਲ। ਤੁਸੀਂ ਮੈਨੂੰ ਬ੍ਰਾਜ਼ੀਲ ਦੀ ਕੈਪੀਟਲ ਦੱਸਣੀ ਹੈ। ਨੈਕਸਟ ਦੱਸੋ, ਨੈਕਸਟ ਕੁਐਸਚਨ ਹੈ ਜੀ, Who won British Grand Prix 2025, Britain Grand Prix Formula 1 car ਵਾਲੀ? ਇਹ ਕਿਹਦੇ ਦੁਆਰਾ ਜਿੱਤੀ ਗਈ ਆ? ਲੈਂਡੋ ਨੋਰਿਸ ਦੁਆਰਾ। Option C is the right answer. Okay, ਆਪਣਾ ਅਗਲਾ ਕੁਐਸਚਨ ਹੈ ਜੀ, 2030 ਤੱਕ ਭਾਰਤ ਦਾ ਹਲਦੀ ਨੂੰ ਨਿਰਯਾਤ ਕਰਨ ਦਾ ਕੀ ਟੀਚਾ, ਕਿ ਅਸੀਂ ਕਿੰਨੀ ਹਲਦੀ ਬਾਹਰ ਭੇਜਣੀ ਹੈ, ਵੇਚਣੀ ਆ? ਤਾਂ ਇਹ ਹੈਗਾ ਜੀ 1 billion US dollar. Next question ਹੈ ਜੀ, Who is honored on the National Statistics Day? That is PC Mahalanobis. Next question ਹੈ, What is the name of the program launched to train the officials for the tribal scheme? ਇਹਦਾ ਨਾਮ ਹੈ ਜੀ ਆਪਸ਼ਨ ਡੀ, ਆਦਿ ਕਰਮਯੋਗੀ। Option D is the right answer. Next question ਹੈ ਜੀ, ਕਿਹੜਾ ਸਟੇਟ ਆ ਜਿਹੜਾ ਹਾਈਐਸਟ ਸਕੋਰ ਕੀਤਾ ਮੈਨੇਜਮੈਂਟ ਇਫੈਕਟਿਵਨੈਸ ਐਵੋਲੂਸ਼ਨ ਦੇ ਵਿੱਚ ਜਾਂ ਇਵੈਲੂਏਸ਼ਨ ਦੇ ਵਿੱਚ? It is by Kerala. Next question ਹੈ ਜੀ, What is the daily transaction volume of UPI as of June 2025? ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, 613 ਮਿਲੀਅਨ। ਨੈਕਸਟ ਕੁਐਸਚਨ ਹੈ ਜੀ, When was the e-rupee launched by RBI? RBI ਦੁਆਰਾ ਈ-ਰੁਪੀ ਨੂੰ ਕਦੋਂ ਲਾਂਚ ਕੀਤਾ ਗਿਆ? ਇਹ ਲਾਂਚ ਕੀਤਾ ਗਿਆ ਸੀ ਦਸੰਬਰ 2022 ਦੇ ਵਿੱਚ। Option B is the right answer. Next question ਪੁੱਛਿਆ ਗਿਆ ਜੀ, ਜਿਹੜੇ ਆਪਣੇ ਆਰ ਪ੍ਰਗਨਾਨੰਦਾ ਪਲੇਅਰ ਨੇ ਚੈਸ ਦੇ, ਕਿ ਇਹਨਾਂ ਦਾ ਜਿਹੜਾ UZ chess player cup ਖੇਡਣ ਤੋਂ ਬਾਅਦ ਰੈਂਕ ਕੀ ਹੋ ਗਿਆ? ਤਾਂ ਇਹ ਹੋ ਗਿਆ ਜੀ ਆਪਸ਼ਨ ਬੀ, 2278.3।
ਤਾਂ ਇਹਨਾਂ ਦੀ ਲਾਈਵ ਰੇਟਿੰਗ ਬਾਰੇ ਪੁੱਛਿਆ ਗਿਆ, ਲਾਈਵ ਰੇਟਿੰਗ ਇਹ ਆ। ਨੈਕਸਟ ਕੁਐਸਚਨ ਆ, ਥਰੂ ਵਿਚ ਪੋਰਟ, ਕਿਹੜੇ ਪੋਰਟ ਦੇ ਵਿੱਚੋਂ ਜਿਹੜਾ ਇੰਪੋਰਟ ਹੈ ਉਹ ਅਲਾਉਡ ਕੀਤਾ ਗਿਆ, ਬਾਕੀ ਸਾਰੇ ਪੋਰਟ ਦੇ ਵਿੱਚੋਂ ਜੂਟ ਦਾ ਜਿਹੜਾ ਆਯਾਤ ਆ ਭਾਰਤ ਵਿੱਚ ਬੰਗਲਾਦੇਸ਼ ਤੋਂ ਬੰਦ ਕੀਤਾ ਗਿਆ? ਤਾਂ ਇੱਕੋ ਪੋਰਟ ਨੂੰ ਛੱਡਿਆ ਗਿਆ, ਇਹਦਾ ਨਾਮ ਹੈ ਨਾਵਾ ਸ਼ੇਵਾ ਪੋਰਟ। ਇੱਥੋਂ ਆਪਾਂ ਇੰਪੋਰਟ ਕਰ ਸਕਦੇ ਹਾਂ ਜੂਟ ਨੂੰ, ਬਾਕੀ ਸਾਰੇ ਪੋਰਟਸ ਨੂੰ ਬੈਨ ਕੀਤਾ ਗਿਆ ਇੰਪੋਰਟ ਵਾਸਤੇ ਜੂਟ ਦੇ। ਪਰਪਸ ਕੀ ਹੈ? ਅਗਲਾ ਕੁਐਸਚਨ ਹੈ, ਪਰਪਸ ਕੀ ਹੈ ਕਿ ਜਿਹੜਾ ਆਪਾਂ ਨੇ ਡਿਜੀਟਲ ਹਾਊਸ ਐਡਰੈਸ ਸਿਸਟਮ ਸ਼ੁਰੂ ਕੀਤਾ, ਇਹਦਾ ਪਰਪਸ ਹੈ to improve the navigation and emergency services। ਜਦੋਂ ਮਤਲਬ ਐਮਰਜੈਂਸੀ ਦੇ ਹਾਲਾਤ ਨੇ ਤਾਂ ਉਸ ਟਾਈਮ ਆਪਾਂ ਸਰਵਿਸਿਜ਼ ਪ੍ਰੋਵਾਈਡ ਕਰ ਸਕੀਏ, ਉਹਦੇ ਲਈ ਕੀਤਾ ਗਿਆ। ਨੈਕਸਟ ਕੁਐਸਚਨ ਹੈ ਜੀ, ਹਾਊ ਲੌਂਗ, ਕਿੰਨਾ ਸਮਾਂ ਲੱਗੇਗਾ, ਕਿੰਨਾ ਸਮਾਂ ਲੱਗਿਆ ਹੈ ਆਈਐਨਐਸ ਦੁਨਾਗਿਰੀ ਨੂੰ ਬਣਾਉਣ ਦੇ ਲਈ? ਇਹਨੂੰ ਬਣਾਉਣ ਦੇ ਲਈ ਲੱਗੇ ਨੇ ਜੀ 37 ਮੰਥ, 37 ਮਹੀਨੇ ਲੱਗੇ ਆ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਟੈਕਨੋਲੋਜੀ ਹੈ ਜਿਹੜੀ ਹਿਮਾਚਲ ਸਰਕਾਰ ਨੇ ਸ਼ੁਰੂ ਕੀਤੀ ਆ ਰਾਸ਼ਨ ਡਿਸਟ੍ਰੀਬਿਊਸ਼ਨ ਲਈ? ਤਾਂ ਇਹ ਹੈਗਾ ਜੀ ਫੇਸ ਅਥੈਂਟੀਕੇਸ਼ਨ, ਮਤਲਬ ਫੇਸ ਨੂੰ ਦੇਖ ਕੇ ਫਿਰ ਹੀ ਉਹ ਰਾਸ਼ਨ ਪ੍ਰੋਵਾਈਡ ਕਰਨਗੇ। ਪ੍ਰਾਈਮ ਮਿਨਿਸਟਰ ਮੋਦੀ ਦੁਆਰਾ ਗਿਫਟ ਕੀਤਾ ਗਿਆ ਜੀ ਰਾਮ ਟੈਂਪਲ ਦੀ ਰੈਪਲੀਕਾ, ਜਿਹੜਾ ਕਿ ਅਯੋਧਿਆ ਦੇ ਵਿੱਚ ਬਣਾਇਆ ਗਿਆ, ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ? ਤਾਂ ਰੀਸੈਂਟਲੀ ਇਹ ਵਿਜ਼ਿਟ ਤੇ ਸੀ ਕਰੋਏਸ਼ੀਆ ਦੇ, ਤਾਂ ਆਨਸਰ ਆਏਗਾ ਆਪਸ਼ਨ ਡੀ, ਕਰੋਏਸ਼ੀਆ। ਨੈਕਸਟ ਕੁਐਸਚਨ ਹੈ ਜੀ, SRN Mehta CBSE school ਕਿੱਥੇ ਲੋਕੇਟਡ ਆ? It is located in Kalaburagi. Next question ਹੈ ਜੀ, which declaration was adopted at the end of BRICS summit in 2025? ਤਾਂ ਇਹਦਾ ਸਹੀ ਆਨਸਰ ਹੈ ਜੀ option C, Rio de Janeiro Declaration. Next question ਹੈ ਜੀ, at which circuit was the British Grand Prix held in 2025? It held on Silverstone. ਕਿਹੜਾ ਫੈਸਟੀਵਲ ਆ ਜਿਹੜਾ ਤੇਲੰਗਾਨਾ ਦੇ ਵਿੱਚ ਮਨਾਇਆ ਜਾਂਦਾ ਔਰਤਾਂ ਦੁਆਰਾ ਮੁੱਖ ਤੌਰ ਤੇ? ਇਹਦਾ ਨਾਮ ਹੈ ਜੀ ਬਥੂਕੰਮਾ ਫੈਸਟੀਵਲ। ਨੈਕਸਟ ਕੁਐਸਚਨ ਹੈ ਜੀ, ਐਰੀ ਸਿਲਕ ਨੂੰ ਜੀਓਗ੍ਰਾਫੀਕਲ ਇੰਡੀਕੇਸ਼ਨ ਟੈਗ ਮਿਲਿਆ, ਤਾਂ ਇਹ ਕਿਹੜੇ ਸਟੇਟ ਨਾਲ ਸੰਬੰਧਿਤ ਹੈ? It is related to Meghalaya. ਅਗਲਾ ਕੁਐਸਚਨ ਹੈ ਜੀ, ਜਿਹੜੀ ਡਿਜੀਟਲ ਕਰੰਸੀ ਹੈ ਜਾਂ ਈ ਰੁਪਈਆ, ਇਹਨੂੰ ਕਿਸ ਕੈਟਾਗਰੀ ਦੇ ਵਿੱਚ ਰੱਖਿਆ ਗਿਆ? ਇਹਨੂੰ ਰੱਖਿਆ ਗਿਆ ਜੀ ਡਿਜੀਟਲ ਕਰੰਸੀ ਦੇ ਫਾਰਮ 'ਚ, ਡਿਜੀਟਲ ਕਰੰਸੀ। ਨੈਕਸਟ ਕੁਐਸਚਨ ਹੈ ਜੀ, ਇੰਡੀਆ ਦਾ ਰੈਂਕ ਕੀ ਆ ਕਾਫੀ ਐਕਸਪੋਰਟ ਦੇ ਵਿੱਚ? ਇਹ ਹੈਗਾ 5th rank. In which city US Chess Cup held? UZ Chess Cup held? It held in Tashkent. Uzbekistan the capital ਹੈ ਇਹ। ਹਾਈਐਸਟ ਰੇਲਵੇ ਬ੍ਰਿਜ ਕਿਹੜਾ? ਆਰਕ ਬ੍ਰਿਜ ਭਾਰਤ ਵਿੱਚ, ਜਿਹੜਾ ਦੁਨੀਆ ਦਾ ਸਭ ਤੋਂ ਹਾਈਐਸਟ ਹੈ, ਇਹਦਾ ਨਾਮ ਹੈ ਜੀ ਚੇਨਾਬ ਬ੍ਰਿਜ। ਇਹਦੀ ਹਾਈਟ ਹੈਗੀ 359 ਮੀਟਰ, ਯਾਦ ਰੱਖਿਓ। ਨੈਕਸਟ ਕੁਐਸਚਨ ਹੈ ਜੀ, What is one of the features of e-rupee? ਕਹਿੰਦੇ ਈ ਰੁਪੀ ਦਾ ਫੀਚਰ ਕੀ ਆ? It's a token currency. Token currency ਦਾ ਮਤਲਬ ਇਹ ਹੁੰਦਾ ਕਿ ਮੰਨ ਲਓ ਇਸ ਕਾਗਜ਼ ਦੀ ਮੈਂ ਕਰੰਸੀ ਪ੍ਰਿੰਟ ਕਰ ਦਿੰਦਾ 500 ਰੁਪਏ ਦੀ। ਕਾਗਜ਼ ਦੀ ਕੀਮਤ 500 ਨਹੀਂ ਹੈਗੀ, ਪਰ ਕਰੰਸੀ ਦੀ ਕੀਮਤ 500 ਹੈ। ਕਿਉਂ ਹੈ? ਕਿਉਂਕਿ ਇਹਨੂੰ ਸਰਕਾਰ ਬੈਕ ਕਰਦੀ ਆ। ਸਾਡੀ ਸਰਕਾਰ ਕਹਿੰਦੀ ਆ ਕਿ ਅਗਰ ਕੋਈ ਵੀ ਤੁਹਾਡੇ ਤੋਂ ਇਹਦੇ ਬਦਲੇ ਜਾਂ ਇਹਨੂੰ ਐਕਸੈਪਟ ਨਹੀਂ ਕਰਦਾ, ਤਾਂ ਇੰਡੀਅਨ ਗਵਰਨਮੈਂਟ ਇਸ ਚੀਜ਼ ਨੂੰ ਐਕਸੈਪਟ ਕਰੇਗੀ, ਬਦਲੇ ਵਿੱਚ ਤੁਹਾਨੂੰ ਸੋਨਾ ਜਾਂ ਹੋਰ ਕਮੋਡਿਟੀਜ਼ ਪ੍ਰੋਵਾਈਡ ਕਰੇਗੀ। So it is called token currency. Which Indian state launched Hathi Mitra Dals? ਇਹ ਕੀਤਾ ਗਿਆ ਜੀ ਮੱਧ ਪ੍ਰਦੇਸ਼ ਦੁਆਰਾ।
Penalty, what penalty is imposed after 3 stop clock violation? ਕਿੰਨੀਆਂ ਹੋਏਗੀ? ਤਾਂ ਇਹ ਹੋਗੀ 5 ਰਨ ਦੀ। ਨੈਕਸਟ ਕੁਐਸਚਨ ਹੈ ਜੀ, ਅਮਰੁਤ ਦੀ ਫੁੱਲ ਫਾਰਮ ਪੁੱਛੀ ਗਈ ਹੈ। ਇਹਦੀ ਫੁੱਲ ਫਾਰਮ ਹੈਗੀ ਆ Atal Mission for Rejuvenation and Urban Transformation, ਸ਼ਹਿਰੀ ਖੇਤਰਾਂ ਦੇ ਵਿਕਾਸ ਵਾਸਤੇ ਇਹ। ਨੈਕਸਟ ਕੁਐਸਚਨ ਹੈ ਜੀ, ਵਿਚ ਸਟੇਟ, ਕਿਹੜੀ ਸਟੇਟ ਨੇ ਲਾਜ਼ਮੀ ਕਰ ਦਿੱਤਾ ਟੀਚਰਾਂ ਵਾਸਤੇ digital attendance? It is by Madhya Pradesh. Option A is the right answer. Next question ਹੈ ਜੀ, ਨੇਮ ਕੀ ਆ ਭਾਰਤ ਦੇ ਪਹਿਲੇ ਵਰਟੀਕਲ ਲਿਫਟ ਬ੍ਰਿਜ ਦਾ, ਰੇਲਵੇ ਬ੍ਰਿਜ ਦਾ? ਇਹਦਾ ਨਾਮ ਹੈ ਜੀ ਪੰਬਨ ਬ੍ਰਿਜ, ਤਾਮਿਲਨਾਡੂ ਚ ਬਣਾਇਆ ਗਿਆ ਇਹ। ਵਿਚ ਆਰਗੇਨਾਈਜੇਸ਼ਨ, ਕਿਹੜੀ ਸੰਸਥਾ ਨੇ ਭਾਰਤ ਨੂੰ ਚੌਥੇ ਨੰਬਰ ਤੇ ਰੱਖਿਆ ਵਰਲਡਜ਼ ਮੋਸਟ ਇਕੁਅਲ ਨੇਸ਼ਨ? ਤਾਂ ਵਰਲਡ ਬੈਂਕ ਕਹਿੰਦਾ ਹੈ ਕਿ ਭਾਰਤ ਨੇ ਗਰੀਬੀ ਨੂੰ ਘੱਟ ਕਰਨ ਦੇ ਲਈ ਬਹੁਤ ਯੋਗਦਾਨ ਪਾਇਆ, ਮਤਲਬ ਕਾਫੀ ਕੰਮ ਕੀਤਾ, ਤਾਂ ਭਾਰਤ ਵਿੱਚ ਜਿਹੜੀ ਐਕਸਟ੍ਰੀਮ ਪਾਵਰਟੀ ਸੀ ਉਹ ਘੱਟ ਹੋਈ ਹੈ। ਇਸ ਕਰਕੇ ਭਾਰਤ ਨੂੰ ਇਹਨਾਂ ਨੇ ਫੋਰਥ ਰੈਂਕ ਦੇ ਵਿੱਚ ਰੱਖਿਆ ਮੋਸਟ ਇਕੁਅਲ ਕੰਟਰੀਆਂ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਗਿਨੀ ਇੰਡੈਕਸ ਦੇ ਵਿੱਚ ਭਾਰਤ ਦਾ ਕੀ ਰੈਂਕ ਹੈ ਜਿਹੜਾ ਕਿ ਵਿਸ਼ਵ ਬੈਂਕ ਦੁਆਰਾ ਦਿੱਤਾ ਗਿਆ? It is 25.5. Option B is the right answer. Next question ਹੈ ਜੀ, ਨਵੇਂ ਐਗਜ਼ੀਕਿਊਟਿਵ, ਨਾਨ ਐਗਜ਼ੀਕਿਊਟਿਵ ਡਾਇਰੈਕਟਰ ਕੌਣ ਬਣੇ ਨੇ ਇੰਡੀਗੋ ਦੇ? ਤਾਂ ਇਹ ਬਣੇ ਨੇ ਜੀ ਆਪਸ਼ਨ ਬੀ, ਅਮਿਤਾਭ ਕਾਂਤ। ਅਗਲਾ ਕੁਐਸਚਨ ਹੈ ਜੀ, ਭਾਰਤ ਦਾ ਕਿਹੜਾ ਸਟੂਡੈਂਟ ਹੈ ਭਾਰਤ ਦਾ ਜਿਹੜਾ ਕਾਮਨਵੈਲਥ ਯੂਥ ਪੀਸ ਐਮਬੈਸਡਰ ਬਣਿਆ? ਤਾਂ ਇਹਨਾਂ ਦਾ ਨਾਮ ਹੈ ਸੁਕੰਨਿਆ ਸੋਮਵਾਲ। ਨੈਕਸਟ ਕੁਐਸਚਨ ਹੈ ਜੀ, Who was appointed the new CEO of ICC? Very important. ਆਪਾਂ ਨੂੰ ਪਤਾ ਕਿ ਜਿਹੜੇ ਇਹਨਾਂ ਦੇ ਇਸ ਤੋਂ ਪਹਿਲਾਂ ਸੀਈਓ ਸੀ ਜਿਓਫ ਅਲਾਰਡਿਸ, ਉਹਨਾਂ ਨੇ ਅਸਤੀਫਾ ਦਿੱਤਾ ਸੀ। ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਨਵੇਂ ਜਿਹੜੇ ਬਣੇ ਆ ਸੀਈਓ, ਉਹਨਾਂ ਦਾ ਨਾਮ ਹੈ ਸੰਜੋਗ ਗੁਪਤਾ, ਵੈਰੀ ਇੰਪੋਰਟੈਂਟ। ਤੇ ਇਹਨਾਂ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਦਾ ਨਾਮ ਹੈ ਜੇ ਸ਼ਾਹ। Who become the first Indian actress to receive Hollywood Walk of Fame star? ਇਹ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈ ਜੀ ਦੀਪਿਕਾ ਪਾਦੂਕੋਨ। ਨੈਕਸਟ ਕੁਐਸਚਨ ਹੈ ਜੀ, ਕਿਹੜੇ ਸ਼ਹਿਰ ਦੇ ਵਿੱਚ ਪੀਐਮ ਮੋਦੀ ਦੁਆਰਾ, ਪੀਐਮ ਮੋਦੀ ਨੂੰ ਇੱਕ ਅਵਾਰਡ ਮਿਲਿਆ, ਉਹਦਾ ਨਾਮ ਹੈ ਕੀ ਟੂ the city? ਇਹ ਮਿਲਿਆ ਜੀ ਬਿਊਨਸ ਏਰਸ, ਜਿਹੜੇ ਕਿ ਕੈਪੀਟਲ ਆ ਅਰਜਨਟੀਨਾ ਦੀ, ਅਰਜਨਟੀਨਾ ਦੀ ਕੈਪੀਟਲ ਹੈ। ਅਰਜਨਟੀਨਾ ਇੱਕ ਸਾਊਥ ਅਮਰੀਕਨ ਕੰਟਰੀ ਹੈ। ਕਿਹੜੀ ਸਕੀਮ ਆ ਜਿਹੜੀ ਕਿ ਰਾਜਸਥਾਨ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਆ ਬਿਲੋ ਪਾਵਰਟੀ ਲਾਈਨ ਫੈਮਿਲੀਜ਼ ਦੁਆਰਾ? ਇਹਦਾ ਨਾਮ ਹੈ ਪੰਡਿਤ ਦੀਨ ਦਿਆਲ ਉਪਾਧਿਆਇ Poverty Free Villages Scheme. Next question ਹੈ ਜੀ, ਕਿਹੜੇ ਯੂਨੀਅਨ ਮਿਨਿਸਟਰ ਨੇ ਜਿਨ੍ਹਾਂ ਨੇ International Office of NMDC Limited and MEC MECON ਇਹਦਾ ਉਦਘਾਟਨ ਕੀਤਾ ਦੁਬਈ ਦੇ ਵਿੱਚ? ਤਾਂ ਇਹਨਾਂ ਦਾ ਨਾਮ ਹੈ ਜੀ HD Kumaraswamy, Minister of Steel Ministry ਦੇ ਇਹ ਮਿਨਿਸਟਰ ਨੇ। ਨੈਕਸਟ ਕੁਐਸਚਨ ਹੈ ਜੀ, 2025 ਦਾ ਬ੍ਰਿਟਿਸ਼ ਗ੍ਰਾਂ ਪ੍ਰੀ ਕਿਹਨੇ ਜਿੱਤਿਆ? ਇਹ ਕੁਐਸਚਨ ਰਿਪੀਟ ਹੋ ਚੁੱਕਿਆ ਜੀ, ਇਹ ਜਿੱਤਿਆ ਲੈਂਡੋ ਨੋਰਿਸ ਦੁਆਰਾ। 84th question ਹੈ ਜੀ, how ਮੈਨੀ ਮੈਡਲ, ਭਾਰਤ ਨੇ ਕਿੰਨੇ ਮੈਡਲ ਜਿੱਤੇ ਆ 2025 ਦੇ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ, ਜਿਹੜਾ ਕਿ ਅਸਤਾਨਾ ਦੇ ਵਿੱਚ ਹੋਇਆ ਸੀ? ਤਾਂ ਇਹਦੇ ਵਿੱਚ ਭਾਰਤ ਨੇ ਜਿੱਤਿਆ ਜੀ 11 ਮੈਡਲ, 3 5 3, ਤਿੰਨ ਗੋਲਡ ਜਿੱਤੇ ਆ, ਪੰਜ ਸਿਲਵਰ ਜਿੱਤੇ ਆ ਤੇ ਤਿੰਨ ਬ੍ਰੌਂਜ਼ ਜਿੱਤੇ ਆ। ਨੈਕਸਟ ਕੁਐਸਚਨ ਹੈ ਜੀ, What is the theme for World Environment Day? ਇਸ ਵਾਰ ਦਾ ਥੀਮ ਕੀ ਸੀ? ਇਹ ਹੈਗਾ ਸੀ Beat Plastic Pollution. Thank you for watching the video. Kindly like the video.